ਪੁਲਿਸ ਨੂੰ ਰੀਸੈਂਟਲੀ ਕਾਫੀ ਸ਼ਿਕਾਇਤਾਂ ਆ ਰਹੀਆਂ ਸੀ ਕਿ ਇੱਕ ਸ਼ਰਦਾ ਨਾਮ ਦੀ ਲੇਡੀ ਹੈ ਟਾਕੀ ਚੌਂਕ ਪਠਾਨਪੁਰ ਦੇ ਨੇੜੇ ਰਹਿੰਦੀ ਹੈ ਤੇ ਉਹ ਚੱਕਲਾ ਚਲਾ ਰਹੀ ਹੈ ਔਰ ਬਾਹਰ ਤੋਂ ਕੁੜੀਆਂ ਵੰਗਾ ਕੇ ਇੱਕ ਸੈਕ ਸਰਕਟ ਚਲਾ ਰਹੀ ਹੈ ਸੋ ਇਸ ਇਨਫੋਰਮੇਸ਼ਨ ਤੇ ਸਾਡੇ ਐਸਟੋਸ ਸਾਫ ਕਾਫੀ ਦੇਰ ਦਾ ਵਰਕ ਕਰ ਰਹੇ ਸੀ ਸੋ ਅੱਜ ਆਪਾਂ ਉਥੇ ਰੇਡ ਕੀਤਾ ਉਸ ਰੇਡ ਦੇ ਦੌਰਾਨ ਇੱਕ ਲੜਕੀ 15 ਜੈਂਟਸ ਉਥੇ ਮਿਲੇ ਸੀ ਇਤਰਾਯੋਗ ਹਾਲਚ ਸੋ ਆਪਾਂ ਉਸ ਲੇਡੀ ਸ਼ਰਦਾ ਨੂੰ ਤੇ ਹੋਰ ਜਿਹੜੇ 15 ਬੰਦੇ ਸੀ ਉੱਥੇ ਇਸ ਸਿਕ ਰੈਕਡ ਦੇ ਵਿੱਚ ਇਨਵੋਲ ਸਾਡੇ ਅਰੈਸਟ ਕਰ ਲਿਆ ਔਰ ਜਿਹੜੀ ਉੱਥੇ ਕੁੜੀ ਵਿਕਟਮ ਹੈ ਜਿਹੜੀ ਕਿ ਇਸ ਤੰਦੇ ਦੇ ਵਿੱਚ ਜਿਹੜੀ ਅਫੈਕਟਡ ਸੀ ਉਸ ਨੂੰ ਵੀ ਆਪਾਂ ਲੈ ਲਿਆ ਆਪਣੇ ਕਬਜ਼ੇ ਤੇ ਔਰ ਨੂੰ ਪ੍ਰੋਬੇਬਲੀ ਆਪਾਂ ਉਹਨਾਂ ਦੇ ਜਿਹੜੇ ਪੇਰੈਂਟਸ ਨੇ ਉਹਨਾਂ ਦੇ ਹੈਂਡਓਵਰ ਕਰਾਂਗੇ ਔਰ ਇਸ ਨੂੰ ਅਰੈਸਟ ਕਰ ਲਿਆ ਆਪਾਂ ਸ਼ਰਦਾ ਨੂੰ ਤੇ 15 ਬੰਦੇ ਨੂੰ ਵੀ ਅਰੈਸਟ ਕਰ ਲਿਆ ਆਪਾਂ ਅੱਜ ਕੋਰਟ ਪੇਸ਼ ਕਰ ਰਹੇ ਸਰ ਪਹਿਲੇ ਵੀ ਕੋਈ ਮਾਮਲਾ ਦਰ ਗਿਆ ਇਸ ਚੀਜ਼ ਦਾ ਜੋ ਇਸ ਲੇਡੀ ਜਿਹੜੀ ਸ਼ਰਦਾ ਹੈ ਇਹਦੇ ਖਿਲਾਫ ਆਲਰੇਡੀ 13 ਤਿੰਨ ਪਰਚੇ ਦਰਨਾ ਜਿਹੜੇ ਕਿ ਅੰਡਰ ਟ੍ਰਾਇਲ ਨਾ ਆਜੇ ਸੋ ਆਪਾਂ ਇਸ ਗੱਲ ਨੂੰ ਸੀਰੀਅਸਲੀ ਲਵਾਂਗੇ ਔਰ ਇਸ ਦੌਰਾਨ ਇਹਦੀ ਜੋ ਪ੍ਰਾਪਰਟੀ ਜੇ ਇਸ ਧੰਦੇ ਤੋਂ ਬਣਾਈ ਆ ਆਪਾਂ ਉਸ ਵੀ ਵੈਰੀਫਾਈ ਕਰ ਰਹੇ ਆ ਤਾਂ ਕਿ ਸਿੱਧੀ ਜਿਆਦਾ ਠੱਲ ਪਾਈ ਜਾ ਸਕੇ ਸਰ ਨੂੰ ਨੈਟਵਰਕ ਦਾ ਕਿਸੇ ਸਟੇਟ ਦੇ ਨਾਲ ਜੰਮੂ ਦੇ ਵਿੱਚ ਮਾਸ਼ੂਰ ਵਿੱਚ ਰਿਹਾ ਕੋ ਨੈਟਵਰਕ ਵੀ ਕੱਲ ਉਹ ਆਪਾਂ ਉਸ ਨੈਟਵਰਕ ਨੂੰ ਵੀ ਖੰਗਾਲਣ ਦੀ ਕੋਸ਼ਿਸ਼ ਕਰ ਰਹੇ ਹਾਂ ਜਿਹੜਾ ਕਿੱਥੇ ਕਿੱਥੇ ਨੈਟਵਰਕ ਹੈ ਉਸ ਨੂੰ ਸਾਰਿਆਂ ਨੂੰ ਐਕਸਪੋਜ਼ ਕਰਾਂ ਸਰ ਦੇਖਣ ਨੂੰ ਆਇਆ ਕੋਡ ਦਾ ਇੱਕ ਪ੍ਰੋਸੀਜਰ ਹੈ ਲਾਅ ਆਪਣਾ ਐਕਸ਼ਨ ਆਪ ਕਰਦਾ ਹੈ ਕਿ ਜੇ ਜਮਾਨਤ ਹੁੰਦੀ ਹੈ ਤੇ ਉਹ ਇੱਕ ਪਾਰਟ ਆਫ ਪਾਰਸ਼ਲ ਆਫ ਪ੍ਰੋਸੀਜਰ ਦਾ ਹੈਗਾ ਬਟ ਕੇਸ ਜਿਹੜਾ ਉਹ ਅੰਟਰ ਟ੍ਰਾਇਲ ਹੈ ਅਦਾਲਤ ਆਪਣਾ ਫੈਸਲਾ ਸੁਣਾਏਗੀ ਜਿਹੜਾ ਸਰ ਨੂੰ ਇੱਕ ਫਿਰ ਕਰਦਾ ਸ਼ਾਰਦ देखो जो गलत काम है उसको बर्दाश्त नहीं किया जाएगा और खास करके वो काम जेड़ा ਸਾਡੀ ਸੁਸਾਇਟੀ ਨੂੰ ਹੈਂਪਰ ਕਰਦਾ ਜਾਂ ਸਾਡੇ ਜਿਹੜੀ ਸੁਸਾਇਟੀ ਹੈ ਜਾਂ ਸਾਡੇ ਸ਼ਹਿਰੀ ਨੇ ਜਾਂ ਬੱਚੇ ਨੇ ਉਹਨਾਂ ਨੂੰ ਕੋਈ ਗਲਤ ਮੈਸੇਜ ਜਾਂਦਾ ਤਾਂ ਉਹ ਸਟਾਪ ਕਰਨਾ ਸਾਡੀ ਜ਼ਿੰਮੇਵਾਰੀ ਹੈ और ਅਸੀਂ ਤੁਸੀਂ ਮਿਲ ਕੇ ਸਾਰਾ ਕੰਮ ਖਤਮ ਕਰਾਂਗੇ ਜੋ ਗਲਤ ਹੈ।